ਕਿ ਨਾ ਵੀਰ ਇਹ ਬੋਲ ਸਕਦਾ ਆ, ਨਾ ਸੁਣਦਾ ਆ। ਤੇ ਦੇਖੋ ਕਿੰਨਾ ਵਧੀਆ ਕੰਮ ਕਰਦਾ ਟਾਈਲਾਂ ਦਾ। ਤੇ ਸਾਡੇ ਵੀਰਾਂ ਨੂੰ ਐਸੇ ਵੀਰਾਂ ਦਾ ਸਾਥ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਇਹਨਾਂ ਨੂੰ ਕੰਮ ਦੇਣਾ ਚਾਹੀਦਾ ਹੈ। ਤਾਂ ਆਪਣੀ ਮਿਹਨਤ ਕਰਦਾ ਆ। ਤੇ ਨਾ ਇਹ ਇੱਕ ਗੱਲ ਦਾ ਮੈਂ ਫੇਰ ਰਿਪੀਟ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਾ ਇਹ ਸੁਣਦਾ ਆ, ਨਾ ਬੋਲ ਸਕਦਾ ਆ। ਤੇ ਕੰਮ ਦੇਖ ਲਓ ਕਿੱਦਾਂ ਸਫਾਈ 'ਚ ਕੀਤਾ ਹੋਇਆ ਹੈ। ਤੇ ਇਹਦਾ ਪਿੰਡ ਬੱਦੋਵਾਲ ਆ। ਤੇ ਬਹੁਤ ਸੋਹਣਾ ਕੰਮ ਕਰਦਾ ਆ। ਚਲੋ, ਇੱਕ ਮਨ ਖੁਸ਼ ਹੋ ਰਿਹਾ ਕਿ ਸਾਡੇ ਪੰਜਾਬੀ ਵੀਰ ਵੀ ਕੰਮ ਕਰਦੇ ਨੇ। ਤੇ ਬੰਦਾ ਦਿਲੋਂ ਬਹੁਤ ਜ਼ਿਆਦਾ ਖੁਸ਼ ਹੈ। ਇਸ ਦਾ ਸਾਥ ਦੇਣਾ ਚਾਹੀਦਾ ਹੈ। ਮੈਂ ਦੱਸਣ ਡਿਆ ਕਿ ਨਹੀਂ ਬੋਲ ਸਕਦਾ ਮੈਂ, ਨਾ ਕੰਨੋਂ ਸੁਣਦਾ ਆ। ਆਹ ਸਾਰਿਆਂ 'ਚ ਦੱਸਦਾ ਆ। ਆਹ ਵੇਖ ਲਓ, ਲੈਵਲ 'ਚ ਪੂਰਾ ਕੰਮ ਕਰਦਾ, ਦੇਖ ਲਓ। ਟਾਈਲਾਂ ਕਿੰਨੀਆਂ ਸੋਹਣੀਆਂ ਲਾਈਆਂ ਤੇ ਵੱਧ ਤੋਂ ਵੱਧ ਕੰਮ ਦਿਓ ਵੀਰ ਨੂੰ, ਇਹਦਾ ਸਾਥ ਦੇਣਾ ਚਾਹੀਦਾ ਆ। ਪਿੰਡ ਬੱਦੋਵਾਲ। ਦਿਮਾਗ ਬਹੁਤ ਜ਼ਿਆਦਾ ਹੈ।